ਬਣਾਈਏ। हेलो welcome guys, आज ਆਪਾਂ new vlog में स्वागत है आपका। ਅੱਜ ਆਪਾਂ ਯਾਰ ਸਾਰੀ ਸਫਾਈ ਕਰ ਰਹੇ ਹਾਂ ਬਾਰੀ ਦੀ। ਇਹ meesho ਤੋਂ /box ਮੰਗਾਏ ਸੀ ਨਵੇਂ, ਇਹਦੇ ਵਿੱਚ ਸਾਰਾ ਆਪਾਂ ਸਮਾਨ ਪਾ ਦਿੱਤਾ ਵਾ। ਬਹੁਤ ਹੀ ਵਧੀਆ ਜਿਹੜਾ /box ਆ, ਇਹਦੇ ਵਿੱਚ ਬਹੁਤ ਵਧੀਆ ਸਮਾਨ ਆ ਜਾਂਦਾ, ਸਾਰਾ ਟਿਕ ਜਾਂਦਾ ਵਾ। ਚੈੱਕ ਕਰੋ, ਇੱਕ ਆਹ /box ਆ ਜਾਂਦੇ, ਇੱਕ ਉਹ ਛੋਟਾ ਜਿਹਾ ਵਾ, ਜਾਂਚੀ ਖੇਡੀ ਜਾਂਦੀ ਉਹਦੇ 'ਚ। ਆਹ ਦੇਖੋ ਕਿੰਨਾ ਸਾਰਾ ਸਮਾਨ ਆ, ਇਹ ਸਾਰਾ ਇਸੇ ਵਿੱਚ ਹੀ ਆ ਜਾਣਾ। ਜੈਂਸ਼ੀ ਆਪਦਾ ਆਪਣਾ ਖੇਡੀ ਜਾਂਦੀ ਹੈ ਟਿੱਡੀ ਜੀ। ਜੈਂਸ਼ੀ, ਉਹ ਜੈਂਸ਼ੀ ਆਹ ਇਕੱਲੀ ਲੱਗੀ ਪਈ ਹੈ ਟਿੱਡੀ ਜੀ। ਓਏ ਯਾਰ ਬਹੁਤ ਵਧੀਆ ਚੀਜ਼ ਹੈ। ਕਿੰਨੇ ਦੀ ਆਈ ਇਹ ਮਨੀਸ਼ਾ?
ਇਹ ਆਪਾਂ ਨੂੰ ਪਈ ਤਿੰਨ ਸੌ ਪੰਜਾਹ।
ਇਹ ਤਿੰਨ ਸੌ ਪੰਜਾਹ ਦੀ ਪਈ ਹੈ। ਤਿੰਨ ਤਿੰਨ /box ਹੈ, ਤਿੰਨ /box ਬਹੁਤ ਵਧੀਆ /box ਹੈ ਇਹ।
ਹੂੰ, ਤਿੰਨ ਬਾਕਸ।
meesho ਤੋਂ ਅਸੀਂ ਬਾਏ ਕੀਤੇ ਆ। ਇਹ ਸਮਾਨ ਦੇਖੋ ਕਿੰਨਾ ਸਾਰਾ ਸਮਾਨ ਆ ਗਿਆ ਇਹਦੇ ਵਿੱਚ। ਜਿੱਦਾਂ ਮਰਜ਼ੀ ਇਹਨੂੰ ਤੁਸੀਂ ਬਾਏ ਕਰ ਸਕਦੇ ਹੋ। ਨਾਲੇ ਇੰਨੇ ਕੀ ਜਗ੍ਹਾ 'ਚ ਇਹ ਆ ਜਾਂਦੇ ਆ। ਸਾਰੀ ਸਫਾਈ ਕੀਤੀ ਆ, ਹੁਣ ਸਾਰਾ ਟਿਕਾ ਕੇ ਲਾਵਾਂਗੇ /box ਦੇ ਵਿੱਚ। ਆਹ ਆਪਣਾ ਰੂਮ ਆ। ਆ ਜਿਹੜੇ ਬਰਥਡੇ ਦੀਆਂ ਫੋਟੋਆਂ ਲਾਈਆਂ ਸੀ, ਆ ਇੱਥੇ ਲਾ ਦਿੱਤੀਆਂ ਆਪਾਂ। ਚੈੱਕ ਕਰੋ, ਇਹ ਆਪਣੇ ਵਿਆਹ ਦੀਆਂ ਤੇ ਇਹ ਆਪਣੇ ਰੋਕੇ ਦੀ ਆ, ਤੇ ਇਹ ਸਾਡੀ ਟਿੱਡੀ ਦੀ ਆ, ਦੇਸ਼ੀ ਦੀ, ਤੇ ਇਹ ਆ ਹਰਗੁਲ ਦੀ। ਮੰਨੇ ਤੂੰ ਨਹੀਂ ਹਟਦੀ, ਨਹੀਂ ਹਟਦੀ, ਛੱਡ ਇਹਨੂੰ।
ਮੈਂ ਮੌਲੀ ਦੇ ਗੁੱਛੇ ਦਾ ਫੜਾਈ ਆ ਉਹਦੇ ਖਾਨੇ ਚ।
ਜਿੰਨਾ ਹਟਾਓ ਓਨਾ ਹੀ ਕਰਦੀ ਹੈ ਇਹ ਟਿੱਡੀ ਜੀ। ਇਹ ਬਹੁਤ ਭੈੜੀ ਆ। ਬਹਿ ਜਾ ਉੱਥੇ, ਬਹਿ ਟਿਕ ਕੇ, ਚੱਲ ਬਹਿ, ਬਹਿ ਟਿਕ ਕੇ। ਨਹੀਂ, ਨਹੀਂ ਦੇਣਾ, ਬਹਿ ਜਾ। ਉਹ ਉਹ ਤੋੜ ਦੇਣਾ ਸੀ ਨਾ ਉਹਨੇ ਤੂੰ। ਕੀ ਮੈਂ ਬਹਿ ਉੱਥੇ, ਬਹਿ, ਬਹਿ ਜਾ ਉੱਥੇ। ਨਹੀਂ ਦੇਣਾ। ਬੈਠਦੀ ਕਿ ਨਹੀਂ? ਬਹਿ, ਬਹਿ, ਬਹਿ ਜਾ ਉੱਥੇ। ਐਵੇਂ ਕੀ ਹੈ? ਚੱਲ ਬਹਿ ਉੱਥੇ, ਤੂੰ ਬਹਿ। ਮੈਨੂੰ ਕਹਿੰਦੀ ਬਹਿ। ਆ ਵੇਖ ਲਾ, ਬਹਿ ਜਾ ਕਿੰਨੀ, ਬਹਿ ਉੱਥੇ, ਚੱਲ ਬਹਿ ਉੱਥੇ।
ਕਿੰਨਾ ਕੁ ਟਾਈਮ ਲੱਗੂ ਹੁਣ?
ਹੂੰ
ਕਿੰਨਾ ਕੁ ਟਾਈਮ?
ਦਸ ਪੰਦਰਾਂ।
ਵਾਲਾ ਢੱਕਣ ਤੋੜਤਾ ਇਹਨੇ।
ਹਾਂ, ਦਿਆਂਸ਼ੀ
ਆ ਰੱਖ ਦੇ।
ਕੀ ਕਰਦਾ ਪੁੱਤ?
ਹੋਰ ਲੈ, ਫੇਰ ਫੇਰ ਸਮਾਨ ਸਾਰਾ ਕੱਢ ਕੱਢ ਸੁੱਟੀ ਜਾਂਦੀ ਹੈ। ਆ ਲੈ, ਆ ਵੇਖ ਲੈ ਕੀ ਕਰੀ ਜਾਂਦੀ ਹੈ। ਤੇਰਾ ਸਮਾਨ ਕਿਹੜੀ ਸੀ ਫਿਰਦੀ ਹੈ। ਨੋ ਨੈਂਸ਼ੀ, ਹਟ ਹਟ। ਆ ਵੇਖ ਇੱਧਰ, ਆ ਆ ਪਊਗਾ ਤੇਰੇ। ਖੜ ਜਾ ਫਿਰ ਤੂੰ। ਨਹੀਂ ਹਟਦੀ, ਨਹੀਂ ਹਟਦੀ ਹੈ, ਨਹੀਂ ਹਟਦੀ, ਨਹੀਂ ਹਟਦੀ। ਕੀ ਆਈ ਆਈ ਆ? ਹੈਂ ਹਾਂ, ਨਹੀਂ ਹਟਦੀ ਤੂੰ, ਨਹੀਂ ਹਟਦੀ ਹੈ। ਇਧਰ ਵੇਖ ਮੇਰੇ ਵੱਲ, ਨਹੀਂ ਹਟਦੀ। ਕੀ ਕੀ? ਹਾਂ, ਲੈ ਕਰੀਏ, ਲੈ ਮੇਕਅਪ ਕਰੀਏ ਤੇਰਾ, ਲੈ ਮੇਕਅਪ ਕਰੀਏ। ਆ ਦੇਖੋ ਗਾਇਸ, ਕਿੰਨੀ ਖੁਸ਼ ਹੁੰਦੀ ਹੈ ਮੇਕਅਪ ਕਰਾ ਕੇ। ਆਈਸ ਕਰੋ, ਆਈਸ, ਆਈਸ ਮਸਤ, ਆਈਸ ਕਲੋਜ਼ ਕਰੋ, ਆਈਸ। ਹਾਂ, ਚਲ ਕਲੈਪਿੰਗ ਕਰਦੇ, ਕਲੈਪਿੰਗ। ਉਹ ਤੇਰੀ ਟਿੱਬਾ ਡਿੱਗ ਪਿਆ। ਖੜਾ ਹੋ ਜਾ, ਖੜਾ ਹੋ ਜਾ, ਖੜਾ। ਚੱਲ ਕਲੈਪਿੰਗ ਕਰ ਦੇ, ਕਲੈਪਿੰਗ ਕਰਕੇ ਦਿਖਾਓ। ਨੈਂਸੀ ਇਧਰ।
ਫੜਾਈ ਮੇਰੀ ਕਿੱਟ।
ਨੈਂਸੀ, ਕਲੈਪਿੰਗ ਕਰੀ, ਕਲੈਪਿੰਗ, ਕਲੈਪਿੰਗ ਕਰੋ, ਕਲੈਪਿੰਗ ਕਰ ਦੋ। ਕਲੈਪਿੰਗ ਕਰਿਓ, ਕਿਵੇਂ ਕਰਦਾ ਹੁੰਦਾ ਨੈਂਸੀ? ਕਲੈਪਿੰਗ ਕਰੋ। ਤਾਂ ਗਾਇਸ, ਬਾਏ ਬਾਏ। ਇੰਨਾ ਕੁ ਹੀ ਅੱਜ ਸਵਾ ਵਲੌਗ ਆਪਣਾ ਇੱਥੇ ਹੀ ਕਰਦੇ ਆ ਸਮਾਪਤ।